ਇਹ ਕਿ ਇਸ ਬੰਦ ਨੂੰ ਲੈ ਕੇ ਇਹਨਾਂ ਜੀ ਅਸੀਂ ਲਾਂਡ ਆਰਡਰ ਨੂੰ ਠੀਕ ਰੱਖਣ ਲਈ ਤੇ ਲੋਕਾਂ ਨੂੰ ਅਵੇਅਰ ਕਰਨ ਲਈ ਅਕਸਰ ਹੀ ਆਪਾਂ ਵੀਡੀਓ ਚੈਕਿੰਗ ਕਰਦੇ ਰਹੇ ਨਾ ਰੇਲਵੇ ਸਟੇਸ਼ਨ ਤੇ ਟ੍ਰੇਨਸ ਫਿਰ ਅਸੀਂ ਉਹਨਾਂ ਨੂੰ ਯਾਤਰੀਆਂ ਨੂੰ ਦੱਸਦੇ ਹਾਂ ਕੋਈ ਲਵਾਰ ਛੱਕੀ ਚੀਜ਼ ਜਿਹੜੀ ਹੈਗੀ ਕੋਈ ਬੰਦਾ ਛੱਡ ਗਿਆ ਜਾਂ ਪਈ ਐ ਇਸ ਤਰ੍ਹਾਂ ਤੁਹਾਡੇ ਧਿਆਨ ਚ ਆਉਂਦਾ ਕਿਉਂਕਿ ਜੇਕਰ ਆਪਾਂ ਅਸੀਂ ਇਕੱਲੇ ਨਿਗਰਾਨੀ ਰੱਖਾਂਗੇ ਨਹੀਂ ਰੱਖੀ ਜਾ ਸਕਦੀ ਜੇਕਰ ਅਸੀਂ ਸਾਰਿਆਂ ਨੂੰ ਆਪਣੀ ਅੱਖਾਂ ਬਣਾ ਲਾਂਗੇ ਤਾਂ ਵੱਧ ਜਗ੍ਹਾ ਤੇ ਨਿਗਰਾਨੀ ਰੱਖ ਸਕਦੇ ਹਾਂ ਤਾਂ ਫਿਰ ਅੱਜ ਕੋਈ ਖਾਸ ਚੈਕਿੰਗ ਹੋਈ ਕੋਈ ਅਲਰਟ ਜਾਰੀ ਹੋਇਆ ਸੀ ਜੀ ਅਸੀਂ ਮਤਲਬ ਕਿ ਵੈਸੇ ਤਾਂ ਉਸੇ ਦੀ ਕੰਟੀਨਿਊਸ਼ਨ ਤੇ ਪਰ ਥੋੜਾ ਜਿਹਾ ਕੁਝ ਪਤਾ ਚੱਲਿਆ ਸੀਗਾ ਕੋਈ ਹੋਰ ਟ੍ਰੇਨ ਵਗੈਰਾ ਦੇ ਵੀ ਚੈਕਿੰਗ ਹੋ ਰਹੀ ਆ ਉਸ ਦੀ ਵਜ੍ਹਾ ਕਰਕੇ ਅਸੀਂ ਵੀ ਜਿਹੜੀ ਆਪਣੀ ਕਰ ਲਈ ਕਿਉਂਕਿ ਰੂਟ ਜਿਹੜਾ ਹੈਗਾ ਸੇਮ ਉਧਰ ਨੂੰ ਜਾ ਰਹੇ ਹਾਂ ਸਰ ਇੱਕ ਸਰ ਇੱਕ ਪਤਾ ਲੱਗਾ ਵੀ ਕਾਸੂ ਬੇਗੂ ਟ੍ਰੇਨ ਜਿਹੜੀ ਖੜੀ ਆ ਉਹਦੇ ਵਿੱਚ ਅਫਵਾਹ ਸੀਗੇ ਕਿ ਕਿਸੇ ਇਸ ਹਲਕਾ ਵਰਪੰਦ ਵੀ ਜਾਂ ਅਫੀਸ਼ੀਅਲ ਤੌਰ ਤੇ ਤਾਂ ਨਹੀਂ ਪਤਾ ਲੱਗਿਆ ਮਤਲਬ ਆਫ ਦੀ ਰਿਕਾਰਡ ਜਿਹੜੀਆਂ ਚੀਜ਼ ਜਿਹੜੀਆਂ ਆ ਰਹੀ ਸੀ ਕਿ ਕਦੇ ਕਾਸੂ ਬੇਗੂ ਕਿਸੇ ਟ੍ਰੇਨ ਦੀ ਤਲਾਸ਼ੀ ਹੋ ਰਹੀ ਹੈ ਜੀ ਯਾਤਰੀਆਂ ਨੂੰ ਕਿਸ ਤਰ੍ਹਾਂ ਦੀ ਯਾਤਰੀਆਂ ਨੂੰ ਇਹ ਦੱਸਿਆ ਜੀ ਇੱਕਦਮ ਕੋਈ ਵੀ ਲਵਾਰਸ਼ੀਆ ਉਹਨੂੰ ਤੁਸੀਂ ਆਪ ਖੁਦ ਟੱਚ ਨਹੀਂ ਕਰਨਾ ਜਿਸ ਤਰ੍ਹਾਂ ਕੋਈ ਟਿਫਨ ਹੋਇਆ ਕੋਈ ਬੈਗ ਹੋਇਆ ਕੋਈ ਬੋਰਾ ਹੋਇਆ ਕਿਸੇ ਵੀ ਰੂਪ ਦੇ ਵਿੱਚ ਤੇ ਦੂਸਰਾ ਸੀ ਇਹਨਾਂ ਨੂੰ ਇਹ ਦੱਸ ਰਹੇ ਆ ਵੀ ਤੁਸੀਂ ਕਿਸੇ ਮਤਲਬ ਅਣਜਾਣ ਬੰਦੇ ਤੋਂ ਕੋਈ ਬਿਸਕੁਟ ਕੋਈ ਬ੍ਰੈਡ ਕੋਈ ਚੀਜ਼ ਲੈ ਕੇ ਨਾ ਖਾਓ ਤਾਂ ਜੋ ਜਿਹੜਾ ਹੈਗਾ ਤੁਹਾਡਾ ਟ੍ਰੇਨ ਕਾਫੀ ਦੇਰ ਹੋ ਗਈ ਕੀ ਹੁਣ ਕਦੋਂ ਤੱਕ ਚੱਲੇਗੀ ਇਹਨਾਂ ਜੀ ਹੁਣ ਅਥਾਰਟੀ ਨਾਲ ਕਰਦੇ ਗੱਲ ਕਿਉਂਕਿ ਜਿਹੜੀ ਕਲੀਅਰੈਂਸ ਜ਼ਿਆਦਾ ਅੱਗੋਂ ਮਿਲਦੀ ਆ ਉਹ ਸਾਰਨ ਵਾਲੀ ਚਲਦੀ ਹੈ ਜੀ ਟ੍ਰੇਨ ਤਾਂ ਵੀ ਇੱਕ ਕਾਫੀ ਟ੍ਰੇਨਾਂ ਦਾ ਪ੍ਰਭਾਵਿਤ ਹੋਇਆ ਜੀ ਇਹਦੇ ਨਾਲ ਕਿਉਂਕਿ ਮੇਨ ਰੂਟ ਹੈ ਨਾ ਜੀ ਕੋਈ ਚੀਜ਼ ਮਿਲੀ ਵੀ ਹੈ ਸਰ ਚੈੱਕ ਕਰਾਂ ਅਜੇ ਅਜੇ ਤੱਕ ਇੱਥੇ ਤਾਂ ਨਹੀਂ ਜੀ ਕੁਝ ਇਹੋ ਜਿਹੀ ਚੀਜ਼ ਮਿਲੀ ਕਸੂਬੇ ਬੇਬੂ ਤਾਂ ਕੋਈ ਇਨਫਾਰਮੇਸ਼ਨ ਅਜੇ ਆਈ ਨਹੀਂ ਜੀ ਮਤਲਬ ਜਦ ਪਤਾ ਲੱਗਿਆ ਤੁਹਾਨੂੰ ਉਹ ਵੀ ਦੱਸ ਦਾਂਗੇ ਜੀ ਆਪਾਂ